ਸਾਥੀਓ, ਅਸੀਂ ਐਗਰੀਕਲਚਰ ਸਟੂਡੈਂਟ ਐਸੋਸੀਏਸ਼ਨ ਪੰਜਾਬ ਦੇ ਨੁਮਾਇੰਦੇ ਅੱਜ ਇੱਥੇ ਇਕੱਠੇ ਹੋਏ ਹਾਂ। ਸਾਡੇ ਇਕੱਠੇ ਹੋਣ ਦਾ ਮਕਸਦ ਇਹ ਹੈ ਕਿ ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਪੂਰੇ 16 ਦਿਨ ਹੋ ਗਏ, 384 ਘੰਟੇ ਹੋ ਚੁੱਕੇ ਨੇ, ਡੱਲੇਵਾਲ ਸਾਹਿਬ ਨੇ ਕੁਝ ਖਾਧਾ ਨਹੀਂ, ਕੁਝ ਪੀਤਾ ਨਹੀਂ। 66 ਸਾਲ ਦੇ ਉਹ ਬਜ਼ੁਰਗ ਜਿਹੜੇ ਇੱਕ ਕੈਂਸਰ ਵਰਗੀ ਜਿਹੜੀ ਨਾਮੁਰਾਦ ਬਿਮਾਰੀ ਹੈ, ਉਹਨਾਂ ਨਾਲ ਜੂਝ ਰਹੇ ਆ। ਉਹਨਾਂ ਦਾ ਇੱਕ ਸੰਘਰਸ਼ ਬਿਮਾਰੀ ਨਾਲ ਤਾਂ ਚੱਲ ਹੀ ਰਿਹਾ, ਪਰ ਇੱਕ ਸੰਘਰਸ਼ ਉਹਨਾਂ ਦਾ ਉਹ ਹਕੂਮਤ ਨਾਲ ਵੀ ਚੱਲ ਰਿਹਾ, ਜਿਹੜੀ ਉੱਤੇ ਬੈਠੀ ਆਰਡਰ ਪਾਸ ਕਰੀ ਜਾਂਦੀ ਹੈ। ਆਪਾਂ ਕੀ ਮੰਗਾਂ ਸੀ ਉਹਨਾਂ ਦੀਆਂ MSP ਨੂੰ ਲੈ ਕੇ, ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਨ ਦੇ ਲਈ ਜਾਂ ਕਰਜ਼ਾ ਮਾਫ ਕਰਨਾ ਕਿਸਾਨਾਂ ਤੇ ਮਜ਼ਦੂਰਾਂ ਦਾ, ਉਹਨਾਂ ਮੰਗਾਂ ਤੋਂ ਚੰਗੀ ਤਰ੍ਹਾਂ ਵਾਕਿਫ ਹਾਂ। ਹੁਣ ਅਸੀਂ ਕੀ ਇੱਥੇ ਕਰ ਸਕਦੇ ਹਾਂ ਇੱਥੇ? ਕਿਉਂਕਿ ਜਦੋਂ ਇਹ ਸੰਘਰਸ਼ ਅਸੀਂ, ਜਿਵੇਂ ਕਿ ਤੁਹਾਨੂੰ ਪਤਾ ਕਿ ਸਕੂਲਾਂ ਦੇ ਵਿੱਚ ਖੇਤੀਬਾੜੀ ਵਿਸ਼ਾ ਲਾਜ਼ਮੀ ਕਰਾਉਣ ਦੇ ਲਈ ਅਸੀਂ ਪੁਰਜ਼ੋਰ ਆਪਦਾ ਜਿਹੜਾ ਸੰਘਰਸ਼ ਕਰ ਰਹੇ ਹਾਂ, ਜਿਹਦੇ ਬਾਬਤ ਸਾਨੂੰ ਮੀਟਿੰਗ ਵੀ ਮਿਲ ਚੁੱਕੀ ਆ। ਇਹ ਮੀਟਿੰਗ ਸਾਨੂੰ ਐਂ ਨਹੀਂ ਮਿਲੀ। ਜਦੋਂ ਇਸ ਸੰਘਰਸ਼ ਦਾ ਜਿਹੜਾ ਸ਼ੁਰੂਆਤੀ ਪੜਾਅ ਸੀ, ਜਦੋਂ ਸਾਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਅਸੀਂ ਕਿੱਧਰ ਨੂੰ ਜਾਈਏ, ਕਿੱਥੋਂ ਸ਼ੁਰੂ ਕਰੀਏ, ਕਿਵੇਂ ਅਸੀਂ ਸਟੂਡੈਂਟਸ ਨੂੰ ਇਕੱਠੇ ਕਰੀਏ, ਕਿਵੇਂ ਅਸੀਂ ਕਿਹੜੀਆਂ ਅਥਾਰਟੀਜ਼ ਨਾਲ ਗੱਲ ਕਰਨੀ ਹੈ, ਤਾਂ ਉਹਨਾਂ ਸਮਿਆਂ ਦੇ ਵਿੱਚ ਕੇਵਲ ਡੱਲੇਵਾਲ ਸਾਹਿਬ ਇੱਕ ਅਜਿਹਾ ਸ਼ਖਸ ਸੀਗਾ ਜਿਨ੍ਹਾਂ ਨੇ ਸਾਡਾ ਮਾਰਗਦਰਸ਼ਕ ਕੀਤਾ, ਜਿਹੜੇ ਸਾਡੇ ਉਦੋਂ ਚਾਨਣ ਮੁਨਾਰਾ ਬਣੇ, ਜਿਨ੍ਹਾਂ ਨੇ ਸਾਡੀਆਂ ਮੰਗਾਂ ਨੂੰ ਸਮਝਿਆ, ਸਾਨੂੰ ਇੱਕ ਰੋਡ ਮੈਪ ਦਿੱਤਾ ਕਿ ਤੁਸੀਂ ਆਹ ਰਾਹ ਤੇ ਤੁਰੋ, ਇਸ ਤਰ੍ਹਾਂ ਜਿਹੜਾ ਤੁਸੀਂ ਜਿਹੜੇ ਆਪਣੇ ਜਿਹੜੇ ਗੋਲ ਹੈਗੇ ਆ ਜਿਹੜੇ ਜਾਂ ਜਿਹਦੇ ਲਈ ਤੁਸੀਂ ਸੰਘਰਸ਼ ਕਰ ਰਹੇ ਹੋ, ਉਹਨਾਂ ਨੂੰ ਤੁਸੀਂ ਪੂਰਨ ਤੌਰ ਤੇ ਪੂਰਾ ਕਰ ਸਕਦੇ ਹੋ। ਤਾਂ ਅਸੀਂ ਉਹਨਾਂ ਦੇ ਰਿਣੀ ਹਾਂ ਤੇ ਰਿਣੀ ਰਹਾਂਗੇ। ਹੁਣ ਅਸੀਂ ਤੁਹਾਨੂੰ ਸਭ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਆਪਾਂ ਰਲ ਮਿਲ ਕੇ ਉਹਨਾਂ ਦੀ ਚੰਗੀ ਸਿਹਤ ਦੇ ਲਈ ਅਰਦਾਸ ਕਰੀਏ, ਕਿਉਂਕਿ ਇੱਕ 66 ਸਾਲ ਦੇ ਬਜ਼ੁਰਗ ਤੇ ਤੁਸੀਂ ਦੇਖ ਲਓ 16ਵਾਂ ਦਿਨ, ਆਪਾਂ ਇੱਥੇ ਇੱਕ ਦਿਨ ਰੋਟੀ ਨਾ ਖਾਈਏ ਤਾਂ ਕੀ ਹੋ ਜਾਂਦਾ ਤੇ ਆਪਣੀ ਸਿਹਤ ਕਿੰਨੀ ਖਰਾਬ ਹੋ ਜਾਂਦੀ ਹੈ, ਤੇ ਉਹਨਾਂ ਨੂੰ ਪੂਰੇ 16 ਦਿਨ ਹੋ ਗਏ। ਤਾਂ ਅਸੀਂ ਆਪਣੇ ਵੱਲੋਂ ਉਹਨਾਂ ਦੀ ਜਿਹੜੀ ਚੰਗੀ ਸਿਹਤ ਦੇ ਲਈ ਅਰਦਾਸ ਕਰਦੇ ਹਾਂ ਤੇ ਉਹਨਾਂ ਦਾ ਜੋ ਸੰਘਰਸ਼ ਚੱਲ ਰਿਹਾ, ਚਾਹੇ ਉਹ ਬਿਮਾਰੀ ਦੇ ਤੌਰ ਤੇ ਚੱਲ ਰਿਹਾ, ਚਾਹੇ ਉਹ ਹਕੂਮਤਾਂ ਦੇ ਤੌਰ ਤੇ ਚੱਲ ਰਿਹਾ, ਅਸੀਂ ਉਹਨਾਂ ਦੇ ਸੰਘਰਸ਼ ਦੇ ਵਿੱਚ ਸਾਡਾ ਇਹੀ ਸੀਰ ਹੈ ਕਿ ਅਸੀਂ ਉਹਨਾਂ ਨੂੰ ਇੱਕ ਚੰਗੀ ਸਿਹਤ ਦੇ ਲਈ ਉਹਨਾਂ ਲਈ ਅਰਦਾਸ ਕਰੀਏ ਤੇ ਇਸ ਬਾਬਤ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਗੁਰੂ ਘਰ ਦੇ ਵਿਖੇ ਉਹਨਾਂ ਦੇ ਲਈ ਜ਼ਰੂਰ ਅਸੀਂ ਅਰਦਾਸ ਜਿਹੜੀ ਕਰਾਂਗੇ। ਧੰਨਵਾਦ।